ਅਸੀਂ ਅੱਜ ਨਹੀਂ ਜੀ, ਅਸੀਂ ਇੱਕ ਮਹੀਨੇ ਤੋਂ ਚੱਕਰ ਕੱਟ ਰਹੇ ਹਾਂ। ਸਮੂਹ ਇਲਾਕਾ ਵਾਸੀ ਅਸੀਂ ਸਾਰਿਆਂ ਨੇ ਰਲ ਕੇ ਕੰਪਲੇਂਟ ਕੀਤੀ ਹੈ, ਕਿਉਂਕਿ ਸਾਡੀ 28 ਫੁੱਟ ਸੜਕ ਆ ਜੀ ਸੰਧੂ ਕਲੋਨੀ ਦੀ ਸੀ-ਬਲਾਕ, ਉਹਦੇ ਚੋਂ 2.5 ਫੁੱਟ ਇਨਕਰੋਚਮੈਂਟ ਕਰ ਲਈ ਆ ਬਿਲਡਰਾਂ ਨੇ। ਸਾਢੇ 25 ਫੁੱਟ ਸੜਕ ਰਹਿਣ ਤੀ ਆ, ਉਹਨਾਂ ਨੇ ਉੱਥੇ ਉਸਾਰੀ ਕੀਤੀ ਇਲੀਗਲ। ਅਸੀਂ ਉਹਨਾਂ ਨੂੰ 3 ਮਹੀਨੇ ਤੋਂ ਕਹਿ ਰਹੇ ਹਾਂ ਪਿਛਲੇ ਤੋਂ, ਉਹਨਾਂ ਨੇ ਕਹਿੰਦੇ ਜਿੱਥੇ ਮਰਜ਼ੀ ਸ਼ਿਕਾਇਤ ਕਰ ਦਿਓ, ਸਾਡੇ ਸਾਰੇ ਬੰਦੇ ਮਿਊਨਿਸਪਲ ਕਾਰਪੋਰੇਸ਼ਨ 'ਚ ਆਪਣੇ ਆ, ਜਿੱਥੇ ਮਰਜ਼ੀ ਚਲੇ ਜਾਓ।
ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਅੱਜ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਆਏ ਸੀਗੇ, ਉਹਨਾਂ ਦੀ ਉਹਦੀ ਮਿਣਤੀ, ਉਹਦੀ ਜੋ ਪੈਮਾਇਸ਼ ਆ ਕਰ ਲਈ ਆ।
ਫਿਰ 13 ਮਈ ਨੂੰ ਆ ਕੇ ਇੱਥੇ ਐਕਸੀਅਨ ਸਾਹਿਬ ਨਰਿੰਦਰ ਜੀ ਕੋਲੋਂ ਮਾਰਕ ਕਰਾ ਕੇ ਐਮਟੀਪੀ ਸਾਹਿਬ ਕੋਲੋਂ ਅਸੀਂ ਐਪਲੀਕੇਸ਼ਨ ਦਿੱਤੀ ਆ, ਕੋਈ ਵੀ ਬੰਦਾ ਨਹੀਂ ਦੇਖਣ ਆਇਆ। ਅੱਜ ਦੱਸਿਆ ਉਹਨਾਂ ਨੇ ਕਿ ਰੋਹਿਣੀ ਲੜਕੀ ਏਟੀਪੀ ਆ, ਉਹ ਅਸੀਂ ਇੱਥੇ ਡਿਪਿਊਟ ਕੀਤੀ ਆ।
ਤੇ ਅਸੀਂ ਉਹਨਾਂ ਨੂੰ ਆਪਣੇ ਕਾਗਜ਼ ਪੱਤਰ ਦੇ ਦਿੱਤੇ, ਨਕਸ਼ਾ ਵੀ ਜਿਹਦਾ ਕਿ ਬਣਿਆ ਹੋਇਆ। ਤੇ ਜੋ ਵੀ ਫੈਸਲਾ ਹੋਏਗਾ ਸਰਕਾਰੀ, ਉਹ ਸਾਨੂੰ ਮਨਜ਼ੂਰ ਹੋਏਗਾ।
ਇਹ ਸ਼ਿਕਾਇਤ ਜਿਹੜੀ ਕੋਈ 2.5-3 ਹਫ਼ਤੇ ਪਹਿਲਾਂ ਵੀ ਆਈ ਸੀ ਮੇਰੇ ਕੋਲ। ਉਸ ਤੋਂ ਬਾਅਦ ਜਿਹੜਾ ਕੰਸਰਨਡ ਇੰਸਪੈਕਟਰ ਤੇ ਏਟੀਪੀ ਹਦਾਇਤ ਕਰਤੀ ਸੀ ਕਿ ਇਹਦੀ ਸਾਰੀ ਜਦੋਂ ਮੌਕਾ ਵੇਖ ਕੇ, ਤੇ ਹੁਣ ਮੁਹੱਲੇ ਦੇ ਜਿਹੜੇ ਬੰਦੇ ਇਕੱਠੇ ਹੋ ਕੇ ਆਏ ਆ ਤੇ ਉੱਥੋਂ ਪਤਾ ਲੱਗਿਆ ਕਿ ਹਾਲੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ ਗੀ। ਇਸ ਵੇਲੇ ਇੰਸਪੈਕਟਰ ਮੇਰਾ ਜਿਹੜਾ ਉਹ ਫੀਲਡ ਦੇ ਵਿੱਚ ਆ, ਉਹਦੀ ਰਿਪੋਰਟ ਜੋ ਆਉਂਦੀ ਉਹਦੇ ਅਕੋਰਡਿੰਗ ਜੋ ਵੀ ਕਾਰਵਾਈ ਬਣਦੀ ਅਸੀਂ ਕਰਾਂਗੇ।
ਮੇਰਾ ਨਾਂ ਜੀ ਰਮੇਸ਼ ਚੰਦਰ ਖੁੱਲਰ ਆ, ਮੈਂ ਰਿਟਾਇਰਡ ਡਿਪਟੀ ਡਾਇਰੈਕਟਰ ਹਾਂ, ਪੀਸੀਐਸ ਅਫੀਸਰ।
ਕੀ ਮਸਲਾ ਕੀ, ਅੱਜ ਐਮਟੀਪੀ ਦਫ਼ਤਰ ਆਏ ਜੀ?
ਹਾਂਜੀ, ਅਸੀਂ ਅੱਜ ਨਹੀਂ ਜੀ, ਅਸੀਂ ਇੱਕ ਮਹੀਨੇ ਤੋਂ ਚੱਕਰ ਕੱਟ ਰਹੇ ਹਾਂ। ਸਮੂਹ ਇਲਾਕਾ ਵਾਸੀ ਅਸੀਂ ਸਾਰਿਆਂ ਨੇ ਰਲ ਕੇ ਕੰਪਲੇਂਟ ਕੀਤੀ ਹੈ, ਕਿਉਂਕਿ ਸਾਡੀ 28 ਫੁੱਟ ਸੜਕ ਆ ਜੀ ਸੰਧੂ ਕਲੋਨੀ ਦੀ ਸੀ-ਬਲਾਕ, ਉਹਦੇ ਚੋਂ 2.5 ਫੁੱਟ ਇਨਕਰੋਚਮੈਂਟ ਕਰ ਲਈ ਆ ਬਿਲਡਰਾਂ ਨੇ, ਸਾਢੇ 25 ਫੁੱਟ ਸੜਕ ਰਹਿਣ ਤੀ ਆ, ਉਹਨਾਂ ਨੇ ਉੱਥੇ ਉਸਾਰੀ ਕੀਤੀ ਇਲੀਗਲ। ਅਸੀਂ ਉਹਨਾਂ ਨੂੰ 3 ਮਹੀਨੇ ਤੋਂ ਕਹਿ ਰਹੇ ਹਾਂ ਪਿਛਲੇ ਤੋਂ, ਉਹਨਾਂ ਨੇ ਕਹਿੰਦੇ ਜਿੱਥੇ ਮਰਜ਼ੀ ਸ਼ਿਕਾਇਤ ਕਰ ਦਿਓ, ਸਾਡੇ ਸਾਰੇ ਬੰਦੇ ਮਿਊਨਿਸਪਲ ਕਾਰਪੋਰੇਸ਼ਨ 'ਚ ਆਪਣੇ ਆ, ਜਿੱਥੇ ਮਰਜ਼ੀ ਚਲੇ ਜਾਓ। ਫਿਰ 13 ਮਈ ਨੂੰ ਆ ਕੇ ਇੱਥੇ ਐਕਸੀਅਨ ਸਾਹਿਬ ਨਰਿੰਦਰ ਜੀ ਕੋਲੋਂ ਮਾਰਕ ਕਰਾ ਕੇ ਐਮਟੀਪੀ ਸਾਹਿਬ ਕੋਲੋਂ ਅਸੀਂ ਐਪਲੀਕੇਸ਼ਨ ਦਿੱਤੀ ਆ, ਕੋਈ ਵੀ ਬੰਦਾ ਨਹੀਂ ਦੇਖਣ ਆਇਆ। ਅੱਜ ਦੱਸਿਆ ਉਹਨਾਂ ਨੇ ਕਿ ਰੋਹਿਣੀ ਲੜਕੀ ਏਟੀਪੀ ਆ, ਉਹ ਅਸੀਂ ਇੱਥੇ ਡਿਪਿਊਟ ਕੀਤੀ ਆ। ਉਹ ਉਹਨਾਂ ਦਾ ਪੱਖ ਪੂਰਨ ਡਈ, ਉਹਨੂੰ ਵੀ ਮਿਲੇ ਆ ਤੇ ਅਸੀਂ ਅਰੁਣ ਖੰਨਾ ਜੀ ਨੂੰ ਵੀ ਮਿਲੇ ਆ ਜੀ ਇੱਥੇ ਐਸਡੀਓ ਸਾਹਿਬ ਨੂੰ। ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਸ਼ਰੇਆਮ ਸਾਨੂੰ ਵੰਗਾਰਿਆ ਜਾ ਰਿਹਾ ਉੱਥੇ। ਇਹ ਸਾਰੇ ਅਸੀਂ ਕੋਈ ਰਿਟਾਇਰਡ ਅਫੀਸਰ ਆ, ਸਾਰੇ ਉੱਥੇ ਅਸੀਂ ਸੰਧੂ ਕਲੋਨੀ ਦੇ ਪੜ੍ਹੇ ਲਿਖੇ ਵਾਸੀ ਆ, ਜਿਨ੍ਹਾਂ ਨੂੰ ਸਾਨੂੰ ਉਹ ਬਿਲਡਰ ਜਿਹੜੇ ਆ ਚੈਲੰਜ ਕਰ ਰਹੇ ਹੈਗੇ ਆ ਔਰ ਅਸੀਂ ਚੱਕਰ ਕਰ ਰਹੇ ਹਾਂ।
ਕਲੋਨੀ 'ਚ ਕੀ ਮੁਸ਼ਕਲ?
ਮੁਸ਼ਕਲ ਇਹ ਆ ਕਿ 2.5 ਫੁੱਟ ਸੜਕ ਜਿਹੜੀ ਆ ਸਾਡੀ ਉਹਨਾਂ ਨੇ ਇਨਕਰੋਚਮੈਂਟ ਕਰ ਲਈ ਆ, ਨੱਪ ਲਈ ਆ ਉਹਨਾਂ ਨੇ। ਸਾਢੇ 28 ਫੁੱਟ ਤੋਂ ਸਾਢੇ 25 ਰਹਿਣ ਦਿੱਤੀ ਆ, ਉੱਥੇ ਉਸਾਰੀ ਕਰ ਲਈ ਆ, ਇਲੀਗਲ ਕੰਸਟਰਕਸ਼ਨ ਕਰ ਲਈ ਆ। ਲੈਂਟਰ ਉਹਨਾਂ ਨੇ ਸਾਡੇ ਕੰਪਲੇਂਟ ਤੋਂ ਬਾਅਦ ਪਾ ਲਿਆ ਲੈਂਟਰ।
ਕਾਰਵਾਈ ਕਿਉਂ ਨਹੀਂ ਕੀਤੀ ਇਹਨਾਂ ਨੇ? ਕੀ ਅੱਗੋਂ ਤੁਹਾਨੂੰ ਆਸ਼ਵਾਸਨ ਦਿੱਤਾ ਸੀ?
ਆਸ਼ਵਾਸਨ ਇਹ ਦਿੱਤਾ ਵੀ ਤੁਰੰਤ ਕਾਰਵਾਈ ਕਰਾਂਗੇ। ਐਪਲੀਕੇਸ਼ਨ ਮਾਰਕ ਕਰਾਈ ਨਰਿੰਦਰ ਐਮਟੀਪੀ ਸਾਹਿਬ ਕੋਲੋਂ, ਪਰ ਉੱਥੇ ਕੋਈ ਬੰਦਾ ਮੌਕੇ ਤੇ ਨਹੀਂ ਪਹੁੰਚਿਆ, ਨਾ ਉਹਨਾਂ ਨੇ ਕਾਰਵਾਈ ਕੀਤੀ ਆ। ਬਾਕੀ ਪਤਵੰਤੇ ਸੱਜਣ ਮੇਰੇ ਕੋਲ ਇਹ ਡਾਇਰੈਕਟਰ ਸਾਹਿਬ ਨਾਲ ਰਿਟਾਇਰ ਨੇ ਪੋਸਟ ਆਫਿਸ ਡਿਪਾਰਟਮੈਂਟ ਤੋਂ, ਹਾਂਜੀ, ਉਹਨਾਂ ਤੋਂ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸ਼ਰਮਾ ਜੀ।
ਰਜਿੰਦਰਪਾਲ ਸ਼ਰਮਾ ਜੀ ਮੇਰਾ ਨਾਂ ਆ।
ਮੈਂ ਆਪਣਾ ਪੋਸਟਲ ਅਫੀਸਰ ਰਿਟਾਇਰ ਹੋਇਆ ਡਿਪਾਰਟਮੈਂਟ ਆਫ ਪੋਸਟ ਤੋਂ ਔਰ ਸੰਧੂ ਕਲੋਨੀ 64C ਦੇ ਵਿੱਚ ਮੈਂ ਰਹਿੰਦਾ ਹਾਂ। ਹੁਣ ਜਿਹੜੇ ਰਿਟਾਇਰਡ PCS ਨੇ ਮਿਸਟਰ ਖੁੱਲਰ ਸਾਹਿਬ, ਉਹਨਾਂ ਨੇ ਸਾਰੀ ਜਾਣਕਾਰੀ ਦੇ ਦਿੱਤੀ ਹੈ ਔਰ ਅਸੀਂ ਸਾਰੇ
ਕਾਰਵਾਈ ਕਿਉਂ ਨਹੀਂ ਹੋ ਰਹੀ? ਕਾਰਨ ਕੀ? ਪੋਲੀਟੀਕਲ ਦਬਾਅ ਜਾਂ ਕੋਈ ਉੱਥੇ ਕੋਈ ਹੋਰ ਕੀ, ਕੋਈ ਅਫਸਰਾਂ ਦੀ ਭਾਈਵਾਲੀ ਵਿੱਚ?
ਕਾਰਵਾਈ ਤੇ ਇਹਨਾਂ ਨੇ ਦੱਸ ਹੀ ਦਿੱਤਾ ਹੈ ਤੁਹਾਨੂੰ ਕਿ ਉਹ ਸਾਫ਼ ਹੀ ਕਹਿੰਦੇ ਆ ਵੀ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਸਾਰੇ ਜਿਹੜੇ ਅਫਸਰ ਆ ਥੱਲੇ ਤੋਂ ਲੈ ਕੇ ਉੱਤੋਂ ਤੱਕ ਸਾਡੇ ਨਾਲ ਨੇ, ਤੁਸੀਂ ਜਿੱਥੇ ਮਰਜ਼ੀ ਤੁਰ ਫਿਰ ਲਓ, ਕੱਖ ਨਹੀਂ ਤੁਹਾਡਾ ਬਣਨਾ, ਇਹ ਇੱਥੇ ਹੀ ਰਹਿਣਾ, ਅਸੀਂ ਸਾਰਾ ਕੰਮ ਕਰਨਾ ਆ, ਅਸੀਂ ਵੇਚ ਕੇ ਆਪਣੀ ਪ੍ਰਾਪਰਟੀ ਤੇ ਚਲੇ ਜਾਣਾ ਇੱਥੋਂ, ਕੁਛ ਵੀ ਨਹੀਂ ਹੋਣਾ ਇਹਦਾ।
ਮੇਰਾ ਨਾਮ ਕਮਲ ਹੈ ਜੀ।
ਕਮਲ ਜੀ, ਅੱਜ ਸੀ ਬਲੋਕ ਦੇ ਇਲਾਕਾ ਵਾਸੀਆਂ ਨੇ ਇੱਕ ਕੰਪਲੇਂਟ ਕੀਤੀ।
ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਅੱਜ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਆਏ ਸੀਗੇ, ਉਹਨਾਂ ਦੀ ਉਹਦੀ ਮਿੰਤੀ, ਉਹਦੀ ਜੋ ਪੈਮਾਇਸ਼ ਆ ਕਰ ਲਈ ਆ ਤੇ ਅਸੀਂ ਉਹਨਾਂ ਨੂੰ ਆਪਣੇ ਕਾਗਜ਼ ਪੱਤਰ ਦੇ ਦਿੱਤੇ ਪੂਰੇ, ਨਕਸ਼ਾ ਵੀ ਜਿਹਦਾ ਕਿ ਬਣਿਆ ਹੋਇਆ ਵਾ, ਤੇ ਜੋ ਵੀ ਫੈਸਲਾ ਹੋਏਗਾ ਸਰਕਾਰੀ, ਉਹ ਸਾਨੂੰ ਮਨਜ਼ੂਰ ਹੋਏਗਾ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਗੱਲ ਸੁਣੋ ਮੇਰੀ, ਕੋਈ ਪ੍ਰੂਫ ਦੇ ਦੇਣ। ਹਾਂਜੀ, ਕੋਈ ਕਿਸੇ ਵੀ ਤਰ੍ਹਾਂ ਦਾ ਪ੍ਰੂਫ ਦੇ ਦੇਣ। ਸਾਡੀ ਤਾਂ ਉਹਨਾਂ ਨਾਲ ਮੀਟਿੰਗ ਹੀ ਕੋਈ ਨਹੀਂ ਹੋਈ। ਇੱਕ ਵਾਰੀ ਸਿਰਫ ਉਹਨਾਂ ਨੇ ਪਹਿਲਾਂ ਦੱਸਿਆ, ਇਹੋ ਹੀ ਵਰਡ ਮੈਂ ਯੂਜ਼ ਕੀਤੇ ਸੀਗੇ ਜਿਹੜੇ ਮੈਂ ਅੱਜ ਕਰਨ ਡਿਆ ਵਾਂ, ਵੀ ਆਪਣਾ ਜੇ ਸਾਨੂੰ ਕੋਈ, ਅਸੀਂ ਆਪਣੇ ਕਾਗਜ਼ ਦੇਖ ਲੈਂਦੇ ਹਾਂ, ਸਾਨੂੰ ਇਲੀਗਲ ਕੁਛ ਵੀ ਲੱਗੇਗਾ ਜਾਂ ਕੋਈ ਦੱਸੇਗਾ, ਸਿੱਧ ਕਰ ਦੇਗਾ, ਉਹ ਢਾਹ ਦਿਆਂਗੇ।
ਹਾਂਜੀ ਸਰ, ਆਪਣੇ ਜਿਹੜਾ ਸੰਧੂ ਕਲੋਨੀ ਦਾ ਮੈਟਰ ਹੈ, ਤੁਹਾਡੇ ਧਿਆਨ 'ਚ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸ਼ਿਕਾਇਤ ਜਿਹੜੀ ਕੋਈ 2.5-3 ਹਫ਼ਤੇ ਪਹਿਲਾਂ ਵੀ ਆਈ ਸੀ ਮੇਰੇ ਕੋਲੇ। ਉਸ ਤੋਂ ਬਾਅਦ ਜਿਹੜਾ ਕੰਸਰਨਡ ਇੰਸਪੈਕਟਰ ਤੇ ATPO ਹਦਾਇਤ ਕਰਤੀ ਸੀ ਕਿ ਇਹਦੀ ਕਾਰਵਾਈ ਕਰੋ ਮੌਕਾ ਵੇਖ ਕੇ। ਤੇ ਹੁਣ ਮੁਹੱਲੇ ਦੇ ਜਿਹੜੇ ਬੰਦੇ ਇਕੱਠੇ ਹੋ ਕੇ ਆਏ ਆ ਤੇ ਉੱਥੋਂ ਪਤਾ ਲੱਗਿਆ ਕਿ ਹਾਲੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ ਗੀ। ਇਸ ਵੇਲੇ ਇੰਸਪੈਕਟਰ ਮੇਰਾ ਜਿਹੜਾ ਵਾ ਫੀਲਡ ਦੇ ਵਿੱਚ ਆ, ਉਹਦੀ ਰਿਪੋਰਟ ਜੋ ਆਉਂਦੀ ਉਹਦੇ ਅਕੋਰਡਿੰਗ ਜੋ ਵੀ ਕਾਰਵਾਈ ਬਣਦੀ ਅਸੀਂ ਕਰਾਂਗੇ ਇੱਥੇ।